Good morning guys, welcome to new vlog. Guys, ਮੈਂ ਅੱਜ ਵਲੌਗ ਸਟਾਰਟ ਕਰ ਲਿਆ। ਸਕੂਲ ਜਾਣ ਵਾਸਤੇ ਆਪਣਾ ਟਾਈਮ ਹੋ ਗਿਆ ਅੱਠ ਵੱਜ ਕੇ ਵੀਹ ਮਿੰਟ ਤੇ ਮੈਂ ਜਾਣਾ ਸਕੂਲੇ। ਤਿਆਰ ਹੋ ਗਿਆ ਮੈਂ। ਆ ਚੱਲ ਠੀਕ, ਡੈਡੀ ਵਾਜਾਂ ਮਾਰਦਾ ਪਿਆ। ਤੇ ਗਾਇਸ, ਸਕੂਲੇ ਜਾਣਾ, ਫਿਰ ਤੁਹਾਨੂੰ ਮੈਂ ਸਕੂਲੋਂ ਆ ਤੇ ਮਿਲਾਂਗਾ। ਗਾਇਸ, ਸਕੂਲੋਂ ਆ ਗਿਆ ਮੈਂ ਤੇ ਟਾਈਮ ਤਿੰਨ ਵੱਜ ਕੇ ਉਨਤਾਲੀ ਮਿੰਟ ਹੁੰਦੇ ਪਏ ਨੇ ਤੇ ਸਕੂਲ ਆ ਸਕੂਲ ਗਿਆ, ਚਲੋ ਆ ਗਿਆ ਸਾਂ। ਅੱਜ ਵੀਰਵਾਰ ਏ। ਤੇ ਗਾਇਸ, ਇੱਕ ਹੋਰ ਗੱਲ ਦੱਸਾਂ, ਜਿਹੜਾ ਮੈਂ ਕਿਹਾ ਸੀ ਵੀ ਤੁਹਾਨੂੰ ਸ਼ਨੀਵਾਰ ਬੱਚੇ ਟ੍ਰਿਪ ਤੇ ਚੱਲੇ ਨੇ, ਤੇ ਉਹ ਤਾਂ ਬੱਚੇ ਚੱਲੇ ਨੇ ਵੀ ਸਾਨੂੰ ਛੁੱਟੀ ਹੋਵੇਗੀ, ਪਰ ਗਾਇਸ, ਸਕੂਲ ਵਾਲੇ ਕਹਿੰਦੇ ਵੀ ਸ਼ਨੀਵਾਰ ਤੁਹਾਨੂੰ ਛੁੱਟੀ ਨਹੀਂ ਹੋਣੀ, ਤੁਸੀਂ ਸਕੂਲੇ ਆਉਣਾ ਤੇ ਜਿਹੜੇ ਬੱਚਿਆਂ ਨੇ ਟ੍ਰਿਪ ਤੇ ਜਾਣਾ ਉਹ ਜਾਣਗੇ। ਵੇਖੋ ਗਾਇਸ, ਐਨ ਗੁੱਸਾ ਤਾਂ ਬੜਾ ਆਇਆ ਗਾਇਸ, ਛੁੱਟੀ ਸੀ, ਮੈਂ ਚੱਲ ਘਰੇ ਰਵਾਂ ਤੇ ਵਧੀਆ ਸੋਵਾਂ ਦੇ, ਪਰ ਕੀ ਕਰੀਏ ਹੁਣ, ਚੱਲ ਹੋ ਗਿਆ। ਇੱਕ ਵਾਰੀ ਹੋਰ ਮੇਰੇ ਵਾਸਤੇ ਸੋਹਣਾ ਜਿਹਾ ਮਨਮੋਹਣਾ ਜਿਹਾ ਮੇਥਰਾ ਹਰਾ ਹਰਾ ਤੇ ਆ ਚਾਹ ਤੇ ਆ ਰੋਟੀਆਂ। ਗਾਇਸ, ਪਿਛਲੇ ਵਲੌਗ 'ਚ ਵੇਖਿਆ ਹੋਣਾ ਕਿ ਤੁਸੀਂ ਮੈਂ ਮੇਥਰਾ ਲਿਆਂਦਾ ਤੇ ਅੱਜ ਮੈਂ ਬਣਾ ਵੀ ਲਿਆ ਖਾਣਾ ਫਿਰ। ਓਕੇ ਗਾਇਸ, ਸੋਈ ਬੜੀ ਪੈਂਦੀ ਪਈ ਆ। ਉਹ ਵੇਖ ਗਾਇਸ, ਜ਼ੂਮ ਕੀਤਾ, ਜਿਵੇਂ ਜ਼ੂਮ ਕੀਤਾ ਉਵੇਂ ਹੀ ਵਿਖਣ ਲੱਗ ਪਿਆ ਤੇ ਇੱਥੋਂ ਮੈਨੂੰ ਸ਼ੋਪ ਐਵੇਂ ਲੱਗ ਪਿਆ। ਮੈਂ ਖਾਣਾ ਤੇ ਰੋਟੀ, ਫਿਰ ਆਪਾਂ ਤੁਹਾਨੂੰ ਬਾਅਦ ਚ ਮਿਲਾਂਗੇ। ਗਾਇਸ, ਆਪਾਂ ਖਾ ਲਈ ਰੋਟੀ ਤੇ ਫਿਲਹਾਲ ਟਾਈਮ ਹੁੰਦਾ ਪਈ ਹੁਣ ਪੰਜ ਵੱਜ ਕੇ ਪੈਂਤੀ ਮਿੰਟ ਦਾ। ਬੇਲੀਆਂ ਵੱਲੇ ਚੱਲਾਂ ਆ ਤੇ ਉੱਥੇ ਕ੍ਰਿਕਟ ਖੇਡਦੇ ਪਏ ਨੇ ਤੇ ਫਲੈਸ਼ ਲਾਈਟ ਜਗਾ ਲਾ, ਫਲੈਸ਼ ਲਾਈਟ ਜਗਾ ਲਈ ਤੇ ਹੁਣ ਬੇਲੀਆਂ ਵੱਲੇ ਚੱਲਾਂ ਮੈਂ। ਵਲੌਗ ਸਟਾਰਟ ਵੀ ਕੀਤਾ, ਬਣਾਉਂਦਾ ਪਿਆ ਤੇ ਬੇਲੀ ਅੱਗੇ ਉਡੀਕ ਕਰਦੇ ਬਣੇ ਨੇ, ਬੜੇ ਹੀ ਨੇ ਖੜੇ ਨੇ ਤੇ ਚੱਲਾਂ ਆ ਟਰਾਲੀ ਤੱਕ ਆ ਗਿਆ। ਅੱਗੇ ਤੁਹਾਨੂੰ ਪਤਾ ਹੀ ਹੋਣਾ ਕਿੱਥੇ ਤੱਕ ਗਏ ਤੇ ਬਾਪ ਬੇਲੀ ਖੇਡਦੇ ਫਿਰਦੇ ਨੇ। ਇੱਥੇ ਤੇ ਗੇਂਦ ਹੋਈ ਇੱਕ ਵਾਰ।
ਨਹੀਂ ਬਾਈ ਜੀ, ਟੱਚ ਬੋਲਡ।
ਛੋੜ ਲੱਗ ਗਿਆ ਤੇ ਤੁਹਾਨੂੰ ਮੈਨੂੰ ਲੱਗਦਾ ਹੈ ਕੋਈ ਨਹੀਂ ਵਿਖਾ। ਗਾਇਸ, ਇੱਕ ਵਾਰ ਲੱਗ ਗਿਆ। ਗਾਇਸ, ਇਹ ਸ਼ਕਲ ਵਿਖਾਉਣ ਨੂੰ ਇਨਕਾਰ ਕਰਦੇ ਪਏ ਨੇ, ਮੇਰਾ ਵੀ ਨਹੀਂ ਮਨ ਕਰਦਾ, ਫਿਰ ਮੈਂ ਕੀ ਵਿਖਾ ਸ਼ਕਲ ਕਰਾਂ ਕੋਈ। ਆ ਵੀ ਲਗਾ ਫਿਰਦਾ ਮੁੰਡਾ ਇੱਕ, ਆ ਵੀ ਗਏ, ਆ ਵੀ ਗਏ, ਖੇਡਦਾ ਫਿਰਦਾ। ਗੇਂਦ ਵੇਖੋ, ਇਹ ਆ ਕੁੱਤਾ ਆ ਗਿਆ ਇੱਕ।
ਖਾ ਤੇ ਇੱਥੇ ਇੱਥੇ ਇੱਕ ਸਾਡੀ ਕੁੱਤੀ ਸੂਈ ਸੀ, ਸੋਹਣੇ ਸੋਹਣੇ babies ਦਿੱਤੇ ਨੇ ਨੇ ਮੂੰਹ ਵੜਦੀ ਤਾਂ ਨਹੀਂ ਹੈ।
ਆ ਵੇਖੋ ਤੈਨੂੰ ਮੈਂ ਖਾਣਾ।
ਨੀਲੀਆਂ ਅੱਖਾਂ। ਰਹਿਣ ਤੋਂ guys, ਐਵੇਂ ਪੈ ਜਾ। ਉਹ ਵੇਖ, ਉਹ ਸੁੱਤਾ ਪਿਆ।
ਯਾਨੀ ਪੈ ਜਾਣੀ।
ਚਿੱਟਾ ਆ ਤੇ ਉਹ ਵੀ ਵੜ ਲਵੇ ਤੇ ਕੈਮਰਾ ਬੰਦ। ਗਾਇਸ, ਨਿੱਕੇ ਨਿੱਕੇ ਬੇਬੀ ਵੇਖਣ ਤੋਂ ਬਾਅਦ ਮੈਂ ਫਿਰ ਆ ਗਿਆ ਸੀ ਘਰੇ ਤੇ ਹੁਣ ਟਾਈਮ ਵੇਖੋ, ਦਸ ਵੱਜ ਕੇ ਬਾਰਾਂ ਮਿੰਟ ਹੁੰਦੇ ਪਏ ਨੇ। ਤੇ ਫਿਲਹਾਲ ਇਹ ਵਲੋਗ ਨੂੰ ਕਰਨਾ ਹੁਣ ਮੈਂ ਐਂਡ। ਮਿਲਨੇ ਆ ਕੱਲ੍ਹ ਦੀ ਨਵੀਂ ਵੀਡੀਓ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸਬਸਕ੍ਰਾਈਬ ਕਰ ਦੇਵੇ। ਫਿਰ ਫਿਰ ਆਪਾਂ ਮਿਲਨੇ ਸਿਰ ਦੀ ਨਵੀਂ ਵੀਡੀਓ ਵਿੱਚ। ਗੁੱਡ ਨਾਈਟ ਗਾਇਸ, ਸੌਂ ਜਾਓ ਫਿਰ।